ਬੋਲੇ ਸੋ ਨਿਹਾਲ। ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਪੰਜਾਬ ਵਿੱਚ ਆਏ ਹੋਏ ਹੜ੍ਹਾਂ ਦੀ ਸਥਿਤੀ ਨੂੰ ਦੇਖਦੇ ਹੋਏ ਜਿੱਥੇ ਕਿ ਵੱਖ-ਵੱਖ ਜਥੇਬੰਦੀਆਂ ਵੱਲੋਂ ਆਪਣਾ ਯੋਗਦਾਨ ਦਾ ਪਾਇਆ ਜਾ ਰਿਹਾ ਹੈ, ਉੱਥੇ ਹੀ ਅੱਜ ਵੇਰਕਾ ਇਲਾਕਾ ਵਾਸੀਆਂ ਵੱਲੋਂ ਹੜ੍ਹ ਪੀੜਤਾਂ ਦੇ ਲਈ ਲੰਗਰ ਤੇ ਜ਼ਰੂਰੀ ਵਸਤਾਂ ਦਾ ਉੱਥੇ ਪਹੁੰਚਾਉਣ ਦੀ ਸਹਾਇਤਾ ਕੀਤੀ ਜਾ ਰਹੀ ਹੈ। ਸਾਡੇ ਦੇ ਨਾਲ ਇੱਥੇ ਦੇ ਨਾਲ ਮੁਹੱਲਾ ਨਿਵਾਸੀ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹੋਏ ਜਾਣਾਂਗੇ ਕਿ ਉਹਨਾਂ ਨੂੰ ਕੀ ਕੀ ਮੁਸ਼ਕਲ ਆ ਰਹੀ ਹੈ।
ਮੇਰਾ ਨਾਮ ਜੀ ਫੌਜੀ ਸਾਹਿਬ ਹੈ, ਮੈਂ ਆਰਮੀ ਚੋਂ ਰਿਟਾਇਰ ਹਾਂ ਤੇ ਕੱਲ ਅਸੀਂ ਬੋਵੀ ਭਾਈ ਦੀ ਟੀਮ ਦੇ ਅੰਡਰ ਗਏ ਸੀ ਮਜੀਠੇ ਏਰੀਆ ਦੇ ਵਿੱਚ ਤੇ ਅਜਨਾਲੇ ਕਾਫੀ ਉੱਥੇ ਲੋਕਾਂ ਨੂੰ ਦਿੱਕਤ ਆ ਰਹੀ ਹੈ ਤੇ ਅੱਜ ਬੋਵੀ ਭਾਈ ਨੇ ਫੈਸਲਾ ਲਿਆ ਸੀ ਆਪਾਂ ਲਿਫਾਫਿਆਂ ਦੇ ਵਿੱਚ ਜਿਹੜੀ ਪੈਕੇਜ ਆ ਉਹ ਬਣਾ ਕੇ ਉਹਨਾਂ ਤੱਕ ਪਹੁੰਚਾਈ ਜਾਵੇ, ਕਿਉਂਕਿ ਉੱਥੇ ਲੋਕ ਘਰਾਂ ਦੇ ਛੱਤਾਂ ਦੇ ਉੱਤੇ ਬੈਠੇ ਹੋਏ ਆ, ਪਾਣੀ ਬਹੁਤ ਜ਼ਿਆਦਾ ਆ ਚੁੱਕਾ ਵਾ। ਇਸ ਟਾਈਮ ਦੇ ਉੱਤੇ ਆਪਾਂ ਨੂੰ ਪੰਜਾਬੀਆਂ ਨੂੰ ਹੀ ਆਪਣੇ ਪੰਜਾਬ ਦੇ ਨਾਲ ਖੜਨ ਦੀ ਲੋੜ ਹੈਗੀ ਆ।
ਸਰ, ਵੇਖਿਆ ਜਾਵੇ ਕਿ ਵੱਖ-ਵੱਖ ਜਥੇਬੰਦੀਆਂ ਕਿੱਦਾਂ ਸਿੰਗਰ ਹੁਣ ਪੰਜਾਬ ਵਾਸੀਆਂ ਦੇ ਨਾਲ ਖੜੇ ਹੋਏ ਨੇ। ਤੁਸੀਂ ਕੱਲ ਮੌਕੇ ਦੀ ਸਥਿਤੀ ਵੇਖੀ ਹੈ, ਕੀ ਹਾਲਾਤ ਕੀ ਨੇ ਉਸ ਟਾਈਮ?
ਬਿਲਕੁਲ ਸਹੀ ਕਿਹਾ, ਇਸ ਟਾਈਮ ਤੇ ਕਾਫੀ ਸਿੰਗਰ ਜਿਹੜੇ ਨੇ ਆਪਣੇ ਪੰਜਾਬ ਦੇ ਨਾਲ ਖੜੇ ਨੇ, ਕਿਉਂਕਿ ਪੰਜਾਬੀਆਂ ਨੇ ਹੀ ਉਹਨਾਂ ਨੂੰ ਅੱਗੇ ਖੜਿਆ ਵਾ ਤੇ ਪੰਜਾਬੀਆਂ ਦੇ ਨਾਲ ਹੀ ਅੱਜ ਉਹਨਾਂ ਨੇ ਬਿਲਕੁਲ ਨਾਲ ਖੜੇ ਨੇ। ਕੱਲ ਔਜਲਾ ਸਾਹਿਬ ਨੇ ਵੀ ਇੱਕ ਕਿਸ਼ਤੀ ਦਾ ਜਿਹੜਾ ਪ੍ਰਬੰਧ ਕੀਤਾ ਵਾ, ਵਧੀਆ ਗੱਲ ਹੈ, ਕਿਉਂਕਿ ਇਹਨਾਂ ਪੰਜਾਬੀਆਂ ਨੇ ਹੀ ਇਹਨਾਂ ਸਿੰਗਰਾਂ ਨੂੰ ਇੰਨੀ ਉੱਚੀ ਜਗ੍ਹਾ ਤੇ ਪਹੁੰਚਾਇਆ ਵਾ ਤੇ ਅੱਜ ਇਹਨਾਂ ਨੂੰ ਲੋੜ ਸੀ ਸਾਡੇ ਪੰਜਾਬੀਆਂ ਨਾਲ ਖੜਨ ਦੀ ਤੇ ਵਾਕਈ ਅੱਜ ਖੜੇ ਨੇ ਉਹ।
ਸਰ, ਕੱਲ ਤੁਸੀਂ ਮੌਕੇ ਤੇ ਪੁੱਜੇ ਹੋ ਤੇ ਉੱਥੇ ਲੋਕਾਂ ਦੇ ਕੀ ਹਾਲਾਤ ਨੇ, ਪੰਜਾਬ ਸਰਕਾਰ ਵੱਲੋਂ ਕਿੱਦਾਂ ਦੀਆਂ ਸਹਾਇਤਾ ਮਿਲ ਰਹੀਆਂ ਨੇ ਤੇ ਲੋੜਵੰਦਾਂ ਨੂੰ ਕਿਸ ਕਿਸ ਚੀਜ਼ ਦੀ ਉੱਥੇ ਲੋੜ ਹੈ?
ਇਸ ਟਾਈਮ ਦੇ ਉੱਤੇ ਆਪਾਂ ਕਹਿ ਦਈਏ ਇੱਕ ਰਾਜਨੀਤੀ ਤੇ ਅਲੱਗ ਹੋ ਜਾਂਦੀ ਆ, ਬਟ ਇਸ ਟਾਈਮ ਤੇ ਸਰਕਾਰਾਂ ਕੁਝ ਨਹੀਂ ਕਰ ਰਹੀਆਂ ਜਿੰਨੀਆਂ ਕਿ ਆਪਣੀਆਂ ਜਥੇਬੰਦੀਆਂ ਕਰ ਰਹੀਆਂ ਨੇ। ਮੈਂ ਵੀ ਬੋਬੀ ਭਾਜੀ ਨਾਲ ਕੱਲ੍ਹ ਹੀ ਜੁੜਿਆ ਵਾਂ ਤੇ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਵਾ, ਕਿਉਂਕਿ ਸਰਕਾਰਾਂ ਤੇ ਆਪਣਾ ਪੱਲਾ ਝਾੜ ਕੇ ਚਲੇ ਜਾਂਦੀਆਂ ਨੇ, ਕੋਈ ਸਰਕਾਰਾਂ ਕੁਝ ਨਹੀਂ ਕਰਦੀਆਂ। ਅਗਰ ਵਾਕਈ ਖੜਨ ਦਾ ਟਾਈਮ ਹੈਗਾ ਵਾ ਤੇ ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋਈਆਂ ਵਾ ਉਹਨਾਂ ਦੇ ਅੱਗੇ ਆ ਕੇ ਉਹਨਾਂ ਦੇ ਬੱਚਿਆਂ ਦੀਆਂ ਪੜ੍ਹਾਈਆਂ ਦਾ ਖਰਚਾ ਚੁੱਕਣ ਜਾਂ ਉਹਨਾਂ ਦੀਆਂ ਜਿਹੜੀਆਂ ਫਸਲਾਂ ਬਰਬਾਦ ਹੋਈਆਂ ਵਾ ਉਹਨਾਂ ਦਾ ਖਰਚਾ ਚੁੱਕਣ, ਫੇਰ ਹੀ ਸਰਕਾਰਾਂ ਦਾ ਫਾਇਦਾ ਵਾ। ਕਿਉਂਕਿ ਮਾਨ ਸਾਹਿਬ ਵਾਅਦੇ ਤੇ ਬੜੇ ਵੱਡੇ ਵੱਡੇ ਕਰਕੇ ਗਏ ਸੀ, ਪਰ ਹੁਣ ਮਾਨ ਸਾਹਿਬ ਨੂੰ ਸਾਡੀ ਇੱਕੋ ਬੇਨਤੀ ਆ, ਜਿਹੜੇ ਇਹਨਾਂ ਨੇ ਬੋਲ ਬੋਲੇ ਸੀ ਉਹ ਵਾਪਸ ਲੈ ਲਓ। ਇਹਨਾਂ ਨੇ ਕਿਹਾ ਸੀ ਪਾਣੀ ਪਾਣੀ ਕਰ ਦਾਂਗੇ, ਸਾਨੂੰ ਇੰਨਾ ਪਾਣੀ ਨਹੀਂ ਚਾਹੀਦਾ, ਤੁਸੀਂ ਸਾਡੀ ਹੱਥ ਜੋੜ ਕੇ ਬੇਨਤੀ ਆ ਰਾਜਸਥਾਨ ਨੂੰ ਇਹ ਪਾਣੀ ਦੇ ਦਿਓ ਜਿਹੜੇ ਵਿਚਾਰੇ ਤਰਸਣ ਦੇ ਪਾਣੀ ਤੋਂ।
ਪਰ ਰਾਜਸਥਾਨ ਤੇ ਲਗਾਤਾਰ ਹੁਣ ਬਿਆਨਾਂ 'ਚ ਆ ਰਿਹਾ ਵੀ ਰਾਜਸਥਾਨ ਨੇ ਪਾਣੀ ਲੈਣਾ ਹੀ ਬੰਦ ਕਰ ਦਿੱਤਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਭਾਜੀ ਗੱਲਾਂ ਦੇ ਵਿੱਚ ਵਾ, ਮੈਂ ਵੀ ਆਰਮੀ ਦੇ ਵਿੱਚ ਰਿਹਾ ਵਾਂ, ਰਾਜਸਥਾਨ ਵੀ ਮੈਂ ਕੱਟਿਆ ਹੋਇਆ ਵਾ। ਰਾਜਸਥਾਨ ਨੂੰ ਜਿੰਨਾ ਪਾਣੀ ਦੇ ਦਈਏ ਓਨਾ ਥੋੜਾ ਵਾ।
ਹਾਂ, ਠੀਕ ਆ, ਹਰਿਆਣੇ ਨੇ ਜ਼ਰੂਰ ਕਿਹਾ ਵਾ ਅਸੀਂ ਪਾਣੀ ਨਹੀਂ ਲੈਣਾ। ਇਸ ਕਰਕੇ ਅਸੀਂ ਲਹਿੰਦੇ ਪੰਜਾਬ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿਹਾ ਵਾ ਵੀ ਤੁਸੀਂ ਜਿੰਨਾ ਪਾਣੀ ਦੇਣਾ ਸਾਨੂੰ ਦੇ ਦਿਓ। ਤੇ ਉੱਥੋਂ ਦੀ ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਨੇ। ਗੁਰਦੁਆਰਾ ਸਾਹਿਬ ਤੁਸੀਂ ਵੇਖਿਆ ਹੀ ਹੋਣਾ, ਪੂਰਾ ਪਾਣੀ ਨਾਲ ਭਰ ਗਿਆ ਸੀ ਤੇ ਉਹ ਵੀ ਉਹਨਾਂ ਨੇ ਰਾਤੋਂ ਰਾਤ ਜਿਹੜਾ ਪਾਣੀ ਉੱਥੋਂ ਕੱਢ ਕੇ ਗੁਰਦੁਆਰਾ ਸਾਹਿਬ ਦੀ ਸਫਾਈ ਕਰਵਾਈ ਹੋਈ ਹੈ।
ਸਰ, ਕੱਲ ਤੁਸੀਂ ਕਦੋਂ ਮੌਕੇ ਤੇ ਗਏ ਹੋ, ਕਿਹੜੀ ਜਗ੍ਹਾ ਤੇ ਗਏ ਤੇ ਕੀ ਕੀ ਵਿਵਸਥਾ ਲੈ ਕੇ ਗਏ ਤੇ ਅੱਜ ਕੀ ਲੈ ਕੇ ਚੱਲੇ?
ਅਸੀਂ ਕੱਲ ਅਜਨਾਲੇ ਵਾਲੀ ਸਾਈਡ ਤੇ ਲਾਸਟ ਪਿੰਡ ਵੇਰਕੇ ਉਹਦੇ ਰਾਵੀ ਦੇ ਨਾਲ ਪੈਂਦਾ, ਉੱਥੇ ਗਏ ਸੀ, ਕਿਉਂਕਿ ਉੱਥੇ ਕਾਫੀ ਲੋਕਾਂ ਦਾ ਕਹਿਣਾ ਸੀ ਵੀ ਗੱਡੀਆਂ ਨਹੀਂ ਪਹੁੰਚ ਰਹੀਆਂ ਔਰ ਬੋਬੀ ਭਾਈ ਨੇ ਕਿਹਾ ਵੀ ਆਪਾਂ ਲਾਸਟ ਉਹ ਪਿੰਡਾਂ ਵਿੱਚ ਪਹੁੰਚਣਾ ਵਾ ਜਿੱਥੇ ਕੋਈ ਵੀ ਰਾਸ਼ਨ ਨਹੀਂ ਪਹੁੰਚ ਰਿਹਾ। ਤੇ ਕੱਲ ਅਸੀਂ ਪਾਣੀ ਦੀ ਵਿਵਸਥਾ ਖੜੀ ਸੀ ਤੇ ਹੋਰ ਵੀ ਰਾਸ਼ਨ ਖੜਿਆ ਸੀ। ਤੇ ਅੱਜ ਬੋਬੀ ਭਾਈ ਨੇ ਬਹੁਤ ਵਧੀਆ ਉਪਰਾਲਾ ਕੀਤਾ। ਬੋਬੀ ਭਾਈ ਨੇ ਡਿਊਟੀ ਲਾਈ ਸੀ ਵੀ ਆਪਾਂ ਅੱਜ ਪ੍ਰਸ਼ਾਦੇ ਤਿਆਰ ਕਰਨੇ ਨੇ, ਸਬਜ਼ੀ ਤਿਆਰ ਕਰਨੀ ਨੇ, ਓਡੋਮਾਸ ਤਿਆਰ ਕਰਨੀ ਆ ਔਰ ਕੈਂਡਲਾਂ ਜ਼ਿਆਦਾਤਰ ਉੱਥੇ ਲੋੜ ਆ, ਕਿਉਂਕਿ ਇਸ ਟਾਈਮ ਦੇ ਉੱਤੇ ਬਿਲਕੁਲ ਲਾਈਟ ਜਿਹੜੀ ਆ ਖਤਮ ਹੋ ਚੁੱਕੀ ਆ। ਲਾਈਟ ਦਾ ਉੱਥੇ ਬਿਲਕੁਲ ਪ੍ਰਬੰਧ ਨਹੀਂ ਗਾ, ਲੋਕ ਘਰਾਂ ਦੇ ਵਿੱਚ ਬੈਠੇ ਹੋਏ, ਛੱਤਾਂ ਦੇ ਉੱਤੇ ਬੈਠੇ ਹੋਏ ਆ। ਬਾਕੀ ਲੋਕਾਂ ਨੂੰ ਅਪੀਲ ਆ ਵੀ ਜੇ ਵੱਧ ਤੋਂ ਵੱਧ ਤਰਪਾਲਾਂ ਦਾ ਜਿੰਨਾ ਬੰਦੋਬਸਤ ਹੋ ਸਕੇ ਉਹ ਤਰਪਾਲਾਂ ਉੱਥੇ ਪਹੁੰਚਾਈਆਂ ਜਾਣ, ਕਿਉਂਕਿ ਲੋਕੀ ਛੱਤਾਂ ਦੇ ਉੱਤੇ ਬੈਠੇ ਹੋਏ ਆ, ਉਸ ਤਰ੍ਹਾਂ ਹੀ ਮੀਂਹ ਪੈ ਰਿਹਾ ਵਾ, ਉਸ ਤਰ੍ਹਾਂ ਹੀ ਵਿਚਾਰੇ ਆਪਣੇ ਘਰਾਂ ਤੋਂ ਬੇਘਰ ਹੋ ਕੇ ਬੈਠੇ ਹੋਏ ਆ।
ਸੋ ਇਹ ਗੱਲ ਮਹੱਲਾ ਨਿਵਾਸੀਆਂ ਨੇ ਕੀਤੀ, ਉਹਨਾਂ ਨੇ ਕਹਿਣਾ ਕਿ ਉੱਥੇ ਬਹੁਤ ਹੀ ਤਰਸਯੋਗ ਹਾਲਾਤ ਨੇ। ਤੁਸੀਂ ਦੇਖ ਸਕਦੇ ਹੋ ਕਿ ਲੰਗਰ ਦੀ ਵਿਵਸਥਾ ਪੂਰੀ ਕੀਤੀ ਗਈ ਹੈ ਇੱਥੇ, ਕਿ ਵੱਖੋ ਵੱਖ ਤਰ੍ਹਾਂ ਦੇ ਪਕਾਰ ਉੱਥੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੇ ਨਾਲ ਹੋਰ ਮਹੱਲਾ ਨਿਵਾਸੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ। ਹਾਂਜੀ ਸਰ, ਕੀ ਨਾਮ ਜੀ ਆਪਣਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਗੁਰਮੀਤ ਸਿੰਘ ਬੋਵੀ, ਪੰਜਾਬ ਚੇਅਰਮੈਨ ਅੰਬੇਦਕਰ ਸਮਾਜ ਦਲ ਤੋਂ।
ਸਰ, ਇਹ ਕਿਹੜੀ ਲੰਗਰ ਵਿਵਸਥਾ ਕਿੱਦਾਂ ਮਨ ਚ ਆਈ ਵੀ ਉੱਥੇ ਪਹੁੰਚਣੀ ਚਾਹੀਦੀ ਆ ਤੇ ਜਾਂ ਕਿੱਦਾਂ ਤੁਹਾਡੇ ਨਾਲ ਸੰਪਰਕ ਹੋਇਆ?
ਭਾਜੀ, ਇਹ ਮਨ 'ਚ ਆਉਣ ਵਾਲੀ ਗੱਲ ਨਹੀਂ ਆ, ਤੇ ਇੱਕ ਸਿਰਫ ਦੁੱਖ ਨੂੰ ਸਮਝਣ ਦੀ ਗੱਲ ਆ। ਸਾਨੂੰ ਲੱਗਾ ਵਾ ਜਦੋਂ ਵੀਡੀਓ ਆਪਾਂ ਦੇਖਦੇ ਆ, ਨਿਊਜ਼ ਵੇਖਦੇ ਆ, ਉਹ 'ਚ ਦੇਖਦੇ ਆ ਜਦੋਂ ਛੋਟੇ ਛੋਟੇ ਬੱਚੇ ਜਾਂ ਬਜ਼ੁਰਗ ਜਾਂ ਸਾਡੀਆਂ ਜਿਹੜੀਆਂ ਮਾਤਾਵਾਂ, ਜਿਹੜੀਆਂ ਭੈਣਾਂ ਵਾ, ਉਹ ਸੜਕਾਂ ਤੇ ਖਲੋਤੇ ਆ, ਰੋਟੀ ਦੀ ਮੰਗ ਜਾਂ ਹਰ ਚੀਜ਼ ਜੋ ਉਹਨਾਂ ਨੂੰ ਚਾਹੀਦੀ ਹੈ, ਉਹ ਚੀਜ਼ ਨੂੰ ਦੇਖਦੇ ਹੋਏ ਇਹ ਸਾਡੇ ਮਹੱਲਾ ਨਿਵਾਸੀ ਸਾਡੇ ਸੰਧੂ ਕਲੋਨੀ ਨਿਊ ਆਜ਼ਾਦ ਨਗਰ 'ਚ ਆ, ਜਿੰਨਾ ਕਿ ਸਾਰੇ ਸਾਡੇ ਸਤਿਕਾਰਯੋਗ ਸਾਡੇ ਜਿਹੜੇ ਪ੍ਰਧਾਨ ਆ ਮਹੱਲੇ ਦੇ ਭੋਲਾ ਜੀ, ਉਹਨਾਂ ਨੇ ਫਿਰ ਆਵਾਜ਼ ਚੁੱਕੀ ਕਿ ਆਪਾਂ ਨੂੰ ਇਸ ਮਤਲਬ ਕਿ ਜਿਹੜੀ ਮਦਦ ਆ ਸਾਨੂੰ ਕਰਨੀ ਚਾਹੀਦੀ ਹੈ। ਸੋ ਉਸ ਕਰਕੇ ਕਿ ਮੈਨੂੰ ਅੱਜ ਬੜੀ ਇੱਕ ਗੱਲ ਤਾਂ ਚਲੋ ਦੁੱਖ ਤੇ ਹੈ ਹੀ ਹੈ ਕਿ ਪੰਜਾਬ ਸਾਡਾ ਰੋਡ, ਇੱਧਰੋਂ ਖੁਸ਼ੀ ਵੀ ਹੈ ਕਿ ਅੱਜ ਲੋੜ ਪੈਣ ਤੇ ਸਾਡਾ ਜਿਹੜਾ ਸੰਧੂ ਕਲੋਨੀ ਏਰੀਆ ਹੈ ਉਹ ਇਕਜੁੱਟ ਖੜਾ ਹੋ ਗਿਆ। ਉਹ ਸਭ ਤੋਂ ਵੱਡੀ ਗੱਲ ਹੈ ਕਿ ਮੇਰੇ ਵੱਡੇ ਭਰਾ ਆਰਮੀ 'ਚ ਰਿਟਾਇਰ ਹੋਏ ਆ, ਫੌਜੀ ਸਾਹਿਬ, ਹੁਣੇ ਮੇਰੇ ਤੋਂ ਪਹਿਲੇ ਉਹ ਬਾਈਟ ਦੇ ਰਹੇ ਸੀ। ਉਹ ਦੇਖੋ ਸ਼ਹਿਰੋਂ ਚੱਲ ਕੇ ਇੱਥੇ ਆਏ ਆ। ਉਹ ਕੱਲ ਵੀ ਸਾਰਾ ਦਿਨ ਪਾਣੀ 'ਚ ਰਹੇ, ਮੈਂ ਆਪਣੀ ਅੱਖੀਂ ਵੇਖਿਆ ਉਹਨਾਂ ਨੂੰ। ਅੱਜ ਵੀ ਉਹ ਸੇਵਾ 'ਚ ਵਾਕਈ ਸਲੂਟ ਹੈ ਇਹਨਾਂ ਨੂੰ ਕਿ ਇਹਨਾਂ ਵਰਗੇ ਰੱਬ, ਮਤਲਬ ਕਿ ਰੱਬ ਨੇ ਜਿਹੜੇ ਦੁਨੀਆ ਤੇ ਬੰਦੇ ਭੇਜੇ ਆ, ਇਹਨਾਂ ਕਰਕੇ ਸ਼ਾਇਦ ਕਿਤੇ ਨਾ ਕਿਤੇ ਦਾਨ ਫੁੱਲ ਲੋਕਾਂ ਦੀ ਮਦਦ ਹੋ ਰਹੀ ਹੈ ਜੀ।
ਸਰ, ਤੁਸੀਂ ਕੱਲ ਵੀ ਉੱਥੇ ਪੁੱਜੇ ਸੀਗੇ, ਕੱਲ ਕਿਹੜੀ ਸਮੱਗਰੀ ਲੈ ਕੇ ਗਏ ਤੇ ਅੱਜ ਕਿਹੜੀ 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 ਚੀਜ਼ ਲੈ ਕੇ ਜਾ ਰਹੇ ਹੋ?
ਹਾਂਜੀ, ਕੱਲ ਜੀ ਸਾਡੇ ਰਾਸ਼ਟਰੀ ਪ੍ਰਧਾਨ ਆ, ਆਲ ਇੰਡੀਆ ਦੇ ਪ੍ਰੈਜ਼ੀਡੈਂਟ ਸੰਨੀ ਦਾਨਵ ਜੀ ਅੰਬੇਦਕਰ ਸਮਾਜ ਦਲ ਤੋਂ, ਉਹਨਾਂ ਦੇ ਹੁਕਮਾਂ ਦੇ ਅਨੁਸਾਰ ਫਰੂਟ ਸੀ ਔਰ ਮਤਲਬ ਕਿ ਜਿਹੜਾ ਜੀਰਾ ਹੁੰਦਾ ਬੋਤਲਾਂ ਉਹ ਸੀ, ਪ੍ਰਸ਼ਾਦੇ ਸੀ, ਬ੍ਰੈਡ ਸੀ, ਰਸ ਸੀ, ਬਿਸਕੁਟ, ਓਡੋਮੋਸ ਸੀ ਔਰ ਮੱਛਰਾਂ ਦੇ ਕਾਫੀ ਜੋ ਸਹੂਲਤਾਂ ਉੱਥੇ ਚਾਹੀਦੀਆਂ ਉਹ ਉਹਨਾਂ ਵੱਲੋਂ ਕੀਤੀਆਂ ਗਈਆਂ। ਔਰ ਅੱਜ ਸਾਡੇ ਜੀ ਆਲੂ ਗੋਭੀ ਦੀ ਸਬਜ਼ੀ ਨਾਲ ਪ੍ਰਸ਼ਾਦੇ ਆ, ਰਸ ਹੈ, ਬਿਸਕੁਟ ਹੈ ਔਰ ਸਭ ਤੋਂ ਜ਼ਿਆਦਾ ਜ਼ਰੂਰਤ ਉੱਥੇ ਮੋਮਬੱਤੀਆਂ ਦੀ ਔਰ ਓਡੋਮੋਸ ਜਿਹੜੀ ਹੁੰਦੀ ਹੈ ਕਛੂਆ, ਉਹ ਬੜੀ ਡਿਮਾਂਡ ਹੈ। ਉਹ ਜਿੰਨੇ ਜੋਗੇ ਹੈਗੇ ਨਮਕੀਨ, ਬੱਚਿਆਂ ਦੇ ਰਸ, ਬਿਸਕੁਟ ਵਗੈਰਾ, ਇਹ ਸਭ ਉੱਥੇ ਪਹੁੰਚਾਉਣ ਦੀ ਅੱਜ ਜਿਹੜੀ ਹੈਗੀ ਉਹ ਸਾਡੀ ਮਤਲਬ ਕਿ ਰੱਬ ਦੇ ਜੋ ਹੁਕਮ ਅਨੁਸਾਰ ਆਪਾਂ ਚੱਲੇ ਹਾਂ ਜੀ ਲੈ ਕੇ।
ਸਰ, ਉੱਥੇ ਵੱਖ-ਵੱਖ ਜਥੇਬੰਦੀਆਂ ਵੱਲੋਂ ਇਹ ਚੀਜ਼ਾਂ ਪ੍ਰੋਵਾਈਡ ਤਾਂ ਹੁੰਦੀਆਂ ਵਾ, ਪਰ ਸੋਸ਼ਲ ਮੀਡੀਆ ਤੇ ਇਹ ਗੱਲ ਆ ਰਹੀ ਹੈ ਕਿ ਉੱਥੇ ਜਿਹੜੀ ਚੀਜ਼ਾਂ ਵਾ ਉਹ ਉੱਥੋਂ ਤੱਕ ਪਹੁੰਚ ਨਹੀਂ ਰਹੀਆਂ, ਤੇ ਉਹਦੇ ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਹਾਂਜੀ, ਥੋੜੇ ਜਿਹੇ ਲੋਕਾਂ ਦੇ ਵੀ ਥੋੜੀ ਜਿਹੀ ਨਾ ਉੱਥੇ ਮੈਂ ਕੱਲ ਗਿਆ ਵਾਂ, ਥੋੜਾ ਹੈ ਗਲਤ ਵਾ ਕਿ ਜਿਹੜੇ ਪਿਛਲੇ ਪਿੰਡ ਹੈਗੇ ਉੱਥੇ ਤੱਕ ਤਾਂ ਵਾਕਈ ਨਹੀਂ ਪਹੁੰਚ, ਕਿਉਂਕਿ ਉੱਥੇ ਲੋਕੀ ਆ ਕੇ ਆਪਣਾ ਕਹਿ ਸਕਦੇ ਆ, ਵੈਸੇ ਗੁੱਸਾ ਨਹੀਂ ਕਰਨ ਦੀ ਲੋੜ ਕਿ ਜਿੱਦਾਂ ਸਟੋਕ ਇਕੱਠਾ ਕਰ ਰਹੇ। ਐਸ ਕੱਲ ਆਪਾਂ ਇਦਾਂ ਬੀਬੀ ਨੂੰ ਰਾਸ਼ਨ ਫੜਾਇਆ, ਬੀਬੀ ਨੇ ਇਦਾਂ ਕਰਕੇ ਦੂਜੇ ਹੱਥ ਨਾਲ ਫੇਰ ਲੈ ਲਿਆ। ਮਤਲਬ ਇਹ ਸਮਾਂ ਤੇ ਹੈਗਾ ਰਲ ਮਿਲ ਕੇ ਗੁਜ਼ਾਰਾ ਕਰਨ ਦਾ। ਚਲੋ ਬਾਕੀ ਉਹਨਾਂ ਨੂੰ ਕੀ ਪਤਾ ਲੱਗਦਾ ਕਿ ਕਿੰਨਾ ਕੁ ਟਾਈਮ ਹੋਰ ਦਾ ਚੱਲਣਾ, ਸ਼ਾਇਦ ਤਾਂ ਇਕੱਠਾ ਕਰਦੇ। ਬਾਕੀ ਕੋਈ ਗੱਲ ਨਹੀਂ ਹੈ। ਪੰਜਾਬ ਦੀ ਜਿੰਨੇ ਜਥੇਬੰਦੀਆਂ ਵਾ, ਮੈਨੂੰ ਬੜਾ ਮਾਣ ਮਹਿਸੂਸ ਹੋਇਆ ਉਹਨਾਂ ਵੱਲ ਵੇਖ ਕੇ ਕਿ ਵਾਕਈ ਇਸ ਚੀਜ਼ ਨੂੰ ਉਹਨਾਂ ਨੇ ਐਫਰਟ ਕੀਤਾ ਔਰ ਹਰ ਇੱਕ ਧਰਮ ਦੇ ਜਾਤ ਪਾਤ ਤੋਂ ਪਰੇ ਉੱਠ ਕੇ ਲੋਕ ਉੱਥੇ ਪਹੁੰਚ ਰਹੇ ਆ। ਔਰ ਮੈਂ ਕਦੀ ਕਿਸੇ ਲੀਡਰ ਦਾ ਨਾਂ ਨਹੀਂ ਲੈਣਾ ਚਾਹੁੰਦਾ, ਪਰ ਉੱਥੇ ਹਰ ਇੱਕ ਜ਼ੁਬਾਨ ਤੇ ਧਾਲੀਵਾਲ ਜਿਹੜੇ ਸਾਹਿਬ ਆ, ਉਹਨਾਂ ਦੇ ਹਰ ਘਰ 'ਚ ਪੁੱਛਿਆ ਜਦੋਂ ਆਪਾਂ ਤਾਂ ਉਹਨਾਂ ਨੇ ਕਿਹਾ ਕਿ ਇਹ ਚੀਜ਼ ਮਤਲਬ ਐਫਰਟ ਕਰ ਰਹੇ ਆ ਔਰ ਲੋਕਾਂ ਦੇ ਨਾਲ ਖੜੇ ਆ। ਹੋਰ ਤਾਂ ਚਲੋ ਮੈਨੂੰ ਤਾਂ ਫੋਟੋਆਂ ਵਾਲੇ ਜਾਂ ਜਿੱਦਾਂ ਵੀ ਮੈਨੂੰ ਨਹੀਂ ਪਤਾ ਕਿ ਜੇ ਇੰਨਾ ਪੈਸਾ ਪਹੁੰਚਿਆ ਹੋਵੇ ਹੁਣ ਤੱਕ ਕਿੰਨੇ, ਤੇ ਮੇਰੇ ਹਿਸਾਬ ਨਾਲ ਜਥੇਬੰਦੀ ਨੂੰ ਲੋੜ ਹੀ ਨਹੀਂ ਹੈਗੀ, ਸਰਕਾਰ ਹੀ ਉਹਨਾਂ ਨੂੰ ਸਾਰਾ ਉਹਨੂੰ ਸਾਂਭੀ ਜਾਵੇ।
ਪਰ ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਉੱਥੇ ਰਾਹਤ ਮੁਹੱਈਆ ਕਰ ਰਹੇ ਆ। ਅੰਮ੍ਰਿਤਸਰ ਦੇ ਡੀਸੀ ਕਿਹੜੇ ਦਿਨ ਰਾਤ ਉੱਥੇ ਮਿਹਨਤ ਕਰ ਰਹੇ, ਉਹਨਾਂ ਨੂੰ ਕਿੱਦਾਂ ਦੇਖਦੇ?
ਮੈਂ ਕਿਹਾ ਜੀ ਜਿੰਨਾ ਉਹਨਾਂ ਵਾਸਤੇ ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗਾ। ਉਹ ਵਾਕਈ ਗਰਾਊਂਡ ਲੈਵਲ ਨਾਲ ਜੁੜੇ ਹੋਏ ਆ ਔਰ ਕਿਤੇ ਜ਼ਿੰਦਗੀ 'ਚ ਮੌਕਾ ਮਿਲਿਆ ਮੈਂ ਉਹਨਾਂ ਦਾ ਜ਼ਰੂਰ ਧੰਨਵਾਦ ਕਰਨ ਜਾਵਾਂਗਾ ਕਿ ਉਸ ਲੇਡੀਜ਼ ਜਦੋਂ ਪਿੱਛੇ ਜੇ ਸ਼ਰਾਬ ਨਾਲ ਦੁਨੀਆ ਮਰੀ ਸੀ, ਉਸ ਟਾਈਮ ਤੇ ਵੀ ਇੱਕ ਗੁਆਂਢ ਦੇ ਮੰਜੇ ਤੇ ਬਹਿ ਕੇ ਇੱਕ ਬਜ਼ੁਰਗ ਮਾਤਾ ਨੂੰ ਉਹਨਾਂ ਨੇ ਗਲ 'ਚ ਲਿਆ ਸੀ। ਔਰ ਕੱਲ ਵੀ ਪਰਸੋਂ ਵੀ ਉਹ 4 ਦਿਨ ਤੋਂ ਲਗਾਤਾਰ ਮੇਰੇ ਖਿਆਲ ਉਹ ਪਾਣੀ 'ਚ ਇੱਕ ਆਪਣੇ ਪੰਜਾਬੀਅਤ ਹੋਣ ਦਾ ਉਹ ਦਿਖਾ ਰਿਹਾ ਕਿ ਇਨਸਾਨ।
ਉੱਤੋਂ ਲੇਡੀ ਹੈ, ਲੇਡੀ ਦਾ ਵੀ ਬਹੁਤ ਵੱਡਾ।
ਮੈਂ ਕਹਿੰਦਾ ਜੀ, ਮੇਰੇ ਕੋਲ ਕੋਈ ਸ਼ਬਦ ਹੀ ਨਹੀਂ ਹੈਗਾ ਉਹਨਾਂ ਅਗਾੜੀ ਦੇ ਸਾਰੇ ਪੰਜਾਬ ਦਾ ਮੈਂ ਸਲੂਟ ਆ ਜੀ, ਬਹੁਤ ਵਧੀਆ ਮੈਡਮ ਔਰ ਸਾਨੂੰ ਮਾਣ ਹੈ ਕਿ ਇਸ ਤਰ੍ਹਾਂ ਦੇ ਸ਼ਾਇਦ ਇਹਨਾਂ ਕਰਕੇ ਸ਼ਾਇਦ ਪੰਜਾਬ ਦਾ ਜਿਹੜਾ ਇਹਦਾ ਕਿੰਨਾ ਕੁ ਨੁਕਸਾਨ ਹੋਣਾ ਜਿਹੜਾ ਆਪਾਂ ਕਵਰ ਕਰ ਰਹੇ ਹਾਂ ਸਾਰੇ ਮਿਲ ਕੇ।
ਹੁਣ ਬੋਬੀ ਜੀ, ਕਿੰਨੀ ਕੁ ਸਮੱਗਰੀ ਉੱਥੇ ਲੈ ਚੱਲੇ ਹੋ ਤੇ ਕੀ ਕੀ ਲੈ ਕੇ ਚੱਲੇ ਹੋ, ਉਹ ਇੱਕ ਡਿਟੇਲ ਨਾਲ ਦੱਸ ਦਿਓ ਜੀ।
ਹਾਂਜੀ ਜੀ, ਹੁਣ ਇਹ ਮੇਰੇ ਖਿਆਲ 400 500 ਬੰਦੇ ਦਾ ਜਿਹੜਾ ਰਾਸ਼ਨ ਹੈ, ਜਿਹਦੇ ਚ ਦੋ ਤਰ੍ਹਾਂ ਦੀਆਂ ਸਬਜ਼ੀਆਂ, ਆਲੂ ਨਿਊਟਰੀ ਹੈ ਔਰ ਆਲੂ ਗੋਭੀ ਦੀ ਸਬਜ਼ੀ ਹੈ, ਵਿਦ ਚਾਰ ਪ੍ਰਸ਼ਾਦੇ ਪੈਕਿੰਗ ਕੀਤੀ ਹੋਈ ਵਧੀਆ ਤਰੀਕੇ ਨਾਲ ਆਪਾਂ, ਔਰ ਵਿੱਚ ਰਸ ਦਾ ਪੈਕੇਟ ਹੈ, ਮੈਗੀ ਦੇ ਪੈਕੇਟ ਹੈਗੇ ਆ, ਨਮਕੀਨ ਦਾ ਪੈਕੇਟ ਰੱਖਿਆ ਹੋਇਆ ਵਾ। ਉਹ ਤੋਂ ਇਲਾਵਾ ਮੱਛਰਾਂ ਵਾਲੀ ਤੁਹਾਨੂੰ ਦੱਸਿਆ ਜਿਵੇਂ ਕਿ ਅਗਰਬੱਤੀ ਦੀ ਬਹੁਤ ਲੋੜ ਹੈ ਔਰ ਓਡੋਮੋਸ ਉਹ ਵੀ ਆ ਰਹੀ ਹੈ ਤੇ ਨਾਲ ਪਾਣੀ ਦੀ ਸੇਵਾ ਵਾ। ਮਤਲਬ ਚਾਰ ਪੰਜ ਉਹ ਸੁੱਕੀ ਰਸਦ ਵੀ ਹੈਗੀ ਆ ਔਰ ਕੀ ਪਤਾ ਕਿੰਨੇ ਦਿਨਾਂ ਤੋਂ ਲੋਕਾਂ ਨੇ ਪ੍ਰਸ਼ਾਦਾ ਗਰਮ ਖਾਦਾ ਕਿ ਨਹੀਂ ਖਾਦਾ। ਸਾਡੇ ਮਨ 'ਚ ਇਹ ਸੀ ਸਾਡੇ
ਜੀ, ਇਹ ਕਿਹੜੀ ਸੇਵਾ ਹੈ, ਇਕੱਲੀ ਆਪਣੇ ਮਹੱਲਾ ਨਿਵਾਸੀ ਵੱਲੋਂ ਜਾਂ ਬਾਹਰੋਂ ਵੀ ਕੀਤੀ ਗਈ ਤੁਹਾਡੇ?
ਨਹੀਂ ਜੀ, ਬਾਹਰੋਂ ਸਾਡੇ ਫੌਜੀ ਸਾਹਿਬ ਆ ਤੇ ਉਹਨਾਂ ਦਾ ਵਾ ਇੱਕ ਜ਼ਿਆਦਾ ਸਾਡੇ ਮਹੱਲੇ, ਜਿਹੜੇ ਮਹੱਲੇ ਵਾਲੇ ਆ ਉਹਨਾਂ ਦਾ, ਇੱਕ ਦੋ ਬੰਦੇ ਮੇਰੇ ਹੋਰ ਆ, ਇੱਕ ਰਾਮਬਾਗ ਤੋਂ ਹੈਗੇ ਆ ਹਰਵਿੰਦਰ ਸਿੰਘ ਪੰਸਾਰੀ, ਉਹਨਾਂ ਵੱਲੋਂ ਵੀ ਮੈਗੀ ਵਗੈਰਾ, ਤੇ ਇੱਕ ਸਾਡੇ ਜਿਹੜੇ ਵਿਕਰਮ ਦੱਤਾ ਜੀ ਆ, ਯੂਥ, ਆਪਣੇ ਯੂਥ ਦੇ ਪ੍ਰਧਾਨ ਆ ਕਾਂਗਰਸ ਪਾਰਟੀ ਦੇ, ਉਹਨਾਂ ਨੇ ਵੀ, ਉਹਨਾਂ ਦਾ ਜ਼ਿਆਦਾ ਮੈਨੂੰ ਪ੍ਰੈਸ਼ਰ ਸੀ ਕਿ ਮੈਂ ਕਿਸੇ ਕੰਮ 'ਚ ਬਿਜ਼ੀ ਹਾਂ ਪਰ ਤੂੰ ਜਾ, ਇਹ ਕੰਮ ਕਰਨਾ ਹੈ। ਚਲੋ ਉਹਨਾਂ ਦੇ ਹੁਕਮ ਅਨੁਸਾਰ ਆਪਾਂ ਇਸ ਚੀਜ਼ ਨੂੰ ਲੱਗੇ ਹੋਏ ਆ। ਉਹਨਾਂ ਨੇ ਇਹ ਵੀ ਕਿਹਾ ਕਿ ਮੇਰਾ ਨਾਂ ਨਹੀਂ ਆਉਣਾ ਚਾਹੀਦਾ ਕਿ ਮੈਂ ਮਤਲਬ ਕਿ ਆਪਾਂ ਤੁਹਾਡੀ ਸੇਵਾ, ਉਹ ਕਹਿੰਦੇ ਗੁਪਤ ਕਰਨਾ, ਪਰ ਜਿੱਥੇ ਨਾਮ ਲੈਣਾ ਬਣਦਾ ਹੈ, ਉਹ ਲੈਣਾ ਬਣਦਾ ਸਾਡਾ ਜੀ।
ਸੋ ਇਹ ਸਨ ਵੇਰਕਾ ਦੇ ਮਹੱਲਾ ਨਿਵਾਸੀ ਜਿਨ੍ਹਾਂ ਵੱਲੋਂ ਹੜ੍ਹ ਪੀੜਤਾਂ ਦੇ ਲਈ ਹਰ ਸੰਭਵ ਸੇਵਾ ਕੀਤੀ ਜਾ ਰਹੀ ਹੈ। ਸੋ ਮੈਨੂੰ ਦਿਓ ਇਜਾਜ਼ਤ, ਜਸਕਰਨ ਸਿੰਘ, ਅੰਮ੍ਰਿਤਸਰ, Local 7 News.